ਹਾਂਜੀ, ਕੀ ਹਾਲ ਚਾਲ ਨੇ? ਸਵਾਗਤ ਹੈ ਜੀ ਤੁਹਾਡਾ ਇਸ ਕਹਾਣੀਆਂ ਦੀ ਲੜੀ ਦੇ ਵਿੱਚ। ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਕਹਾਣੀ ਦਾਦੇ ਤੇ ਪੋਤੇ ਦੀ। ਇਹ ਜਿਹੜੀ ਕਹਾਣੀ ਆ, ਇਹ ਬੜੀ ਦਿਲਚਸਪ ਆ ਤੇ ਬੜੀ ਮੋਟੀਵੇਸ਼ਨ ਵਾਲੀ ਆ ਕਹਾਣੀ ਇਹ। ਦਾਦਾ ਇੱਕ ਪਿੰਡ ਦੇ ਵਿੱਚ ਰਹਿੰਦਾ ਹੈ ਤੇ ਉਹਦਾ ਪੋਤਾ ਆਪਦੇ ਮਾਂ-ਪਿਓ ਦੇ ਨਾਲ ਸ਼ਹਿਰ ਦੇ ਵਿੱਚ ਰਹਿੰਦਾ ਹੈ। ਹੁਣ ਆਪਣੇ ਇੱਕ ਆਮ ਜਿਹੀ ਗੱਲ ਹੈ ਇਹ ਕਿ ਜਦੋਂ ਕੋਈ ਜਵਾਕ ਨਾ ਸਮਝਦਾ ਹੋਵੇ ਨਾ, ਤੇ ਮਾਂ-ਪਿਓ ਜਿਹੜੇ ਆ ਆਪਦੇ ਪਿਓ ਕੋਲੇ ਜਾਂ ਆਪਦੀ ਮਾਂ ਕੋਲੇ ਉਹਨੂੰ ਬੱਚੇ ਨੂੰ ਭੇਜ ਦਿੰਦੇ ਆ। ਤੇ ਦਾਦਾ ਤੇ ਦਾਦੀ ਇੱਕ ਅਜਿਹੇ ਕਰੈਕਟਰ ਹੁੰਦੇ ਆ ਦੋ ਜ਼ਿੰਦਗੀ ਦੇ ਵਿੱਚ, ਜਿਹੜੇ ਬੱਚਿਆਂ ਨੂੰ ਚੰਗੀ ਤਰ੍ਹਾਂ ਸਮਝਾ ਦਿੰਦੇ ਆ ਕਹਾਣੀਆਂ ਦੇ ਨਾਲ, ਬਾਤਾਂ ਦੇ ਨਾਲ। ਅਸੀਂ ਤਾਂ ਖੁਦ ਬਚਪਨ ਵਿੱਚ ਆਪਦੇ ਦਾਦਾ ਦਾਦੀ ਤੋਂ ਬੜੀਆਂ ਬਾਤਾਂ ਸੁਣੀਆਂ ਤੇ ਕਹਿੰਦੇ ਵੀ ਹੁੰਦੇ ਆ, "ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ।" ਜਿਹੜੀਆਂ ਇਹ ਕਹਾਣੀਆਂ ਹੁੰਦੀਆਂ ਨਾ, ਇਹ ਪੁੱਤਾਂ ਨੂੰ ਸਪੁੱਤ ਕਰ ਦਿੰਦੀਆਂ। ਇਸੇ ਤਰ੍ਹਾਂ ਦੀ ਇਹ ਕਹਾਣੀ ਆ ਜੀ ਦਾਦੇ ਤੇ ਪੋਤੇ ਦੀ। ਹੁਣ ਜਿਹੜਾ ਪੋਤਾ ਹੈਗਾ, ਉਹ ਸ਼ਹਿਰ ਦੇ ਵਿੱਚ ਪੜ੍ਹਦਾ ਹੈ, ਪ੍ਰਾਇਮਰੀ ਸਕੂਲ ਦੇ ਵਿੱਚ ਪੜ੍ਹ ਰਿਹਾ ਬੱਚਾ। ਤੇ ਬੱਚਾ ਜਿਹੜਾ ਹੈਗਾ ਨਾ, ਆਪਦੇ ਕੰਫਰਟ ਜ਼ੋਨ ਦੇ ਵਿੱਚ ਰਹਿੰਦਾ ਹੈ। ਮਤਲਬ ਕਿ ਉਹ ਜਿਹੜਾ ਜ਼ਿਆਦਾਤਰ ਜਿਹੜੇ ਆ ਆਰਾਮ ਦੀ ਜ਼ਿੰਦਗੀ ਨੂੰ ਚੁਣਦਾ ਹੈ, ਆਪਦੇ ਕਮਰੇ ਦੇ ਵਿੱਚ ਰਹਿੰਦਾ ਹੈ, ਪੜ੍ਹਦਾ ਜ਼ਰੂਰ ਹੈ, ਸਕੂਲ ਜ਼ਰੂਰ ਜਾਂਦਾ ਹੈ, ਪਰ ਉਹ ਬਾਹਰ ਖੇਡਣ ਨਹੀਂ ਜਾਂਦਾ ਗਾ। ਕਦੇ ਉਹਨੇ ਮਿੱਟੀ ਦੇ ਵਿੱਚ ਨਹੀਂ ਖੇਡਿਆ, ਕਦੇ ਉਹਨੇ ਜਵਾਕਾਂ ਦੇ ਨਾਲ ਨਹੀਂ ਖੇਡਿਆ ਗਾ, ਮੋਬਾਈਲ ਦੇ ਉੱਤੇ ਗੇਮਾਂ ਉਹ ਖੇਡਦਾ ਰਹਿੰਦਾ ਹੈ। ਮਾਂ ਪਿਓ ਨੂੰ ਬੜੀ ਫਿਕਰ ਹੁੰਦੀ ਹੈ ਕਿ ਬੱਚਾ ਜਿਹੜਾ ਸਾਡਾ ਹੈਗਾ, ਦਿਮਾਗੀ ਤੌਰ ਤੇ ਤਾਂ ਹੋ ਸਕਦਾ ਇਹ ਤੇਜ਼ ਹੋਵੇ, ਪਰ ਸਰੀਰਕ ਤੌਰ ਤੇ ਕਿਤੇ ਇਹ ਕਮਜ਼ੋਰ ਹੀ ਨਾ ਰਹਿ ਜੇ। ਫਿਰ ਉਹ ਕੀ ਕਰਦੇ ਐ, ਆਪਦੇ ਬੱਚੇ ਨੂੰ ਇਹਦੇ ਦਾਦੇ ਕੋਲੇ, ਬੱਚੇ ਦੇ ਕੋਲੇ ਪਿੰਡ ਭੇਜਦੇ ਆ। ਛੁੱਟੀਆਂ ਹੁੰਦੀਆਂ ਤੇ ਛੁੱਟੀਆਂ ਦੇ ਵਿੱਚ ਬੱਚਾ ਜਿਹੜਾ ਹੈਗਾ ਉਹ ਆਪਦੇ ਦਾਦੇ ਕੋਲੇ ਜਾਂਦਾ ਹੈ। ਮਾਂ ਪਿਓ ਇਹਦੇ ਦਾਦੇ ਨੂੰ ਵੀ ਗੱਲ ਸਮਝਾ ਦਿੰਦੇ ਆ ਕਿ ਆਪਣਾ ਜਿਹੜਾ ਜਵਾਕ ਆ ਨਾ, ਇਹ ਕਮਰੇ ਦੇ ਵਿੱਚ ਰਹਿਣਾ, ਉੱਥੇ ਹੀ ਖੇਡਣਾ ਜ਼ਿਆਦਾ ਪਸੰਦ ਕਰਦਾ ਹੈ, ਰੈਦਰ ਦੈਨ ਕਿ ਬਾਹਰ। ਤੇ ਹੁਣ ਉਹਦਾ ਦਾਦਾ ਜਿਹੜਾ ਹੈਗਾ, ਫਿਰ ਉਹਨੂੰ ਆਪਦੇ ਤਰੀਕੇ ਦੇ ਨਾਲ ਬੱਚੇ ਨੂੰ ਸਮਝਾਉਂਦਾ ਹੈ। ਬੱਚਾ ਆਉਂਦਾ ਹੈ, ਦਾਦੇ ਕੋਲੇ ਬਹਿੰਦਾ ਹੈ। ਦਾਦਾ ਕਹਿੰਦਾ, "ਆ ਜਾ ਪੁੱਤ, ਆਪਾਂ ਬਾਹਰ ਚੱਲੀਏ।" ਤਾਂ ਜਿਹੜਾ ਬੱਚਾ ਉਹ ਆਨਾਕਾਨੀ ਜਿਹੀ ਕਰਦਾ ਹੈ ਕਿ ਮੈਂ ਘਰੇ ਹੀ ਰਹਿਣਾ ਠੀਕ ਸਮਝਦਾ। ਤਾਂ ਬੱਚਾ ਜਿਹੜਾ ਉਹ ਬਾਹਰ ਨਹੀਂ ਜਾਂਦਾ ਗਾ। ਫਿਰ ਇੱਕ ਦਿਨ ਦਾਦਾ ਕੀ ਕਰਦਾ ਹੈ, ਦਾਦਾ ਦੋ ਬੂਟੇ ਲਿਆਉਂਦਾ ਦਰਖਤ ਦੇ, ਲਿਆ ਕੇ ਇੱਕ ਨੂੰ ਉਹ ਕਮਰੇ ਦੇ ਵਿੱਚ ਲਾ ਦਿੰਦਾ ਤੇ ਇੱਕ ਨੂੰ ਉਹ ਜਿਹੜਾ ਹੈਗਾ ਬਾਹਰ ਲਾ ਦਿੰਦਾ। ਹੁਣ ਜਿਹੜਾ ਉਹਨੇ ਕਮਰੇ ਦੇ ਵਿੱਚ ਬੂਟਾ ਲਾਇਆ, ਗਮਲੇ ਦੇ ਵਿੱਚ ਲਾਇਆ ਹੈ, ਤੇ ਉਹਦੇ ਬਾਰੇ ਉਹ ਬੱਚੇ ਦੀ ਰਾਏ ਪੁੱਛਦਾ ਹੈ। ਕਹਿੰਦਾ, "ਪੁੱਤਰ, ਮੈਂ ਹੁਣ ਦੋ ਬੂਟੇ ਲੈ ਕੇ ਆਇਆ ਸੀਗਾ, ਇੱਕ ਤਾਂ ਮੈਂ ਬਾਹਰ ਲਾਤਾ ਤੇ ਇੱਕ ਜਿਹੜਾ ਆਹ ਕਮਰੇ ਦੇ ਵਿੱਚ ਲਗਾ ਦਿੱਤਾ ਗਮਲੇ ਦੇ ਵਿੱਚ। ਹੁਣ ਮੈਨੂੰ ਤੂੰ ਇਹ ਦੱਸ ਕਿ ਤੈਨੂੰ ਕੀ ਲੱਗਦਾ ਹੈ ਕਿ ਜਿਹੜਾ ਕਮਰੇ ਦੇ ਵਿੱਚ ਬੂਟਾ ਆਪਾਂ ਲਾਇਆ, ਇਹ ਜ਼ਿਆਦਾ ਵਧੀਆ ਰਹੂਗਾ ਕਿ ਜਿਹੜਾ ਆਪਾਂ ਬਾਹਰ ਲਾਇਆ ਉਹ ਜ਼ਿਆਦਾ ਵਧੀਆ ਰਹੂ?"
ਹੁਣ ਬੱਚਾ ਉਹ ਤੇ ਵੈਸੇ ਹੀ ਕੰਫਰਟ ਜ਼ੋਨ ਦੇ ਵਿੱਚ ਰਹਿਣਾ ਪਸੰਦ ਕਰਦਾ ਸੀਗਾ ਤੇ ਉਹ ਕਹਿੰਦਾ ਵੀ ਦਾਦਾ ਜੀ, ਮੈਨੂੰ ਤਾਂ ਐਂ ਲੱਗਦਾ ਵੀ ਜਿਹੜਾ ਕਮਰੇ ਦੇ ਵਿੱਚ ਆ, ਇਹੀ ਜ਼ਿਆਦਾ ਗਰੋ ਕਰੂਗਾ, ਜ਼ਿਆਦਾ ਵਧੂਗਾ, ਜ਼ਿਆਦਾ ਫੁੱਲੂਗਾ, ਕਿਉਂਕਿ ਇਹ ਕਮਰੇ ਦੇ ਵਿੱਚ ਆ, ਇਹਨੂੰ ਕਿਸੇ ਚੀਜ਼ ਦੀ ਕੋਈ ਟੈਨਸ਼ਨ ਹੀ ਹੈ ਨਹੀਂ ਕਿ ਨਾ ਇਹਨੂੰ ਕੋਈ ਹਨੇਰੀ ਝੱਖੜ ਨੇ ਪੱਟਣਾ, ਨਾ ਕੋਈ ਜ਼ਿਆਦਾ ਮੀਂਹ ਆ ਗਿਆ ਤਾਂ ਉਹਨੇ ਨੁਕਸਾਨ ਪਹੁੰਚਾਉਣਾ। ਤੇ ਇਸ ਤਰ੍ਹਾਂ ਦੀਆਂ ਉਹ ਗੱਲਾਂ ਦੱਸਦਾ ਹੈ। ਚਲੋ ਜੀ, ਬੱਚਾ ਜਿਹੜਾ ਹੈਗਾ, ਉਹਦੀਆਂ ਛੁੱਟੀਆਂ ਖਤਮ ਹੁੰਦੀਆਂ, ਉਹ ਸ਼ਹਿਰ ਚਲਿਆ ਜਾਂਦਾ ਹੈ। ਕੁਝ ਕੁ ਸਾਲਾਂ ਬਾਅਦ ਛੁੱਟੀਆਂ ਦੇ ਵਿੱਚ ਬੱਚਾ ਜਿਹੜਾ ਹੈਗਾ ਵਾਪਸ ਆਪਦੇ ਦਾਦੇ ਕੋਲੇ ਆਉਂਦਾ ਹੈ। ਜਦੋਂ ਦਾਦੇ ਕੋਲੇ ਆਉਂਦਾ ਹੈ ਤੇ ਦਾਦੇ ਜਿਹੜਾ ਉਹਨੂੰ ਪੁੱਛਦਾ ਹੈ ਕਿ ਦਾਦਾ ਜੀ, ਆਪਾਂ ਜਿਹੜੇ ਬੂਟੇ ਲਾਏ ਸੀਗੇ, ਉਹ ਕਿੱਡੇ ਕਿੱਡੇ ਕੁ ਹੋ ਗਏ? ਤੇ ਦਾਦਾ ਉਹਨੂੰ ਕਮਰੇ ਦੇ ਵਿੱਚ ਲੈ ਜਾਂਦਾ ਹੈ। ਜਦੋਂ ਬੱਚਾ ਕਮਰੇ ਦੇ ਵਿੱਚ ਜਾ ਕੇ ਦੇਖਦਾ ਹੈ ਤਾਂ ਬੂਟਾ ਜਿਹੜਾ ਉਹ ਗਮਲੇ ਦੇ ਵਿੱਚ ਲੱਗਿਆ ਹੋਇਆ ਸੀ, ਉਹ ਕਾਫੀ ਗਰੋ ਕਰ ਚੁੱਕਿਆ ਹੁੰਦਾ, ਕਾਫੀ ਵੱਡਾ ਹੋ ਚੁੱਕਿਆ ਹੁੰਦਾ। ਹੁਣ ਉਹ ਦਾਦਾ ਜੀ ਨੂੰ ਕਹਿੰਦਾ ਬੱਚਾ ਕਿ ਦਾਦਾ ਜੀ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਕਮਰੇ ਵਾਲਾ ਬੂਟਾ ਬਹੁਤ ਗਰੋ ਕਰੂਗਾ, ਦੇਖੋ ਕਿੱਡਾ ਵੱਡਾ ਹੋ ਗਿਆ। ਦਾਦਾ ਹੱਸਦਾ ਹੈ, ਕਹਿੰਦਾ, ਆ ਜਾ ਪੁੱਤ, ਹੁਣ ਆਪਾਂ ਬਾਹਰ ਵਾਲਾ ਵੀ ਦੇਖ ਲਈਏ। ਹੁਣ ਬੱਚੇ ਨੂੰ ਲੈ ਕੇ ਦਾਦਾ ਬਾਹਰ ਜਾਂਦਾ ਹੈ ਵਿਹੜੇ ਦੇ ਵਿੱਚ। ਉੱਥੇ ਜਾ ਕੇ ਕੀ ਦੇਖਦਾ ਹੈ ਕਿ ਉਹ ਜਿਹੜਾ ਛੋਟਾ ਜਿਹਾ ਬੂਟਾ ਲਗਾਇਆ ਹੁੰਦਾ ਉਹਨਾਂ ਨੇ, ਉਹ ਹੁਣ ਦਰਖਤ ਬਣ ਚੁੱਕਿਆ ਸੀਗਾ। ਬੱਚਾ ਬੜਾ ਹੈਰਾਨ ਹੁੰਦਾ, ਕਹਿੰਦਾ, ਦਾਦਾ ਜੀ, ਉਹ ਅੰਦਰਲਾ ਬੂਟਾ ਵਧਿਆ, ਬਹੁਤ ਵਧਿਆ, ਪਰ ਦਰਖਤ ਨਹੀਂ ਬਣਿਆਗਾ। ਤੇ ਇਹ ਜਿਹੜਾ ਬਾਹਰਲਾ ਬੂਟਾ ਸੀ, ਇਹ ਤਾਂ ਮੈਨੂੰ ਐਂ ਲੱਗਦਾ ਸੀਗਾ ਵੀ ਕਿਤੇ ਹਨੇਰੀਆਂ ਝੱਖੜਾਂ ਦੇ ਨਾਲ, ਕਿਤੇ ਤੂਫਾਨ ਦੇ ਨਾਲ, ਜ਼ਿਆਦਾ ਮੀਂਹ ਪੈਣ ਦੇ ਨਾਲ ਕਿਤੇ ਖਰਾਬ ਹੋ ਜਾਊਗਾ, ਪਰ ਇਹ ਤੇ ਬੜਾ ਗਰੋ ਕਰ ਗਿਆ ਤੇ ਬਹੁਤ ਵੱਡਾ ਦਰਖਤ ਬਣ ਗਿਆ। ਇਹਦਾ ਕੀ ਰਾਜ਼ ਆ? ਮੈਨੂੰ ਸਮਝ ਨਹੀਂ ਲੱਗੀ। ਹੁਣ ਫਿਰ ਦਾਦਾ ਜਿਹੜਾ ਹੈਗਾ, ਕੰਮ ਦੀ ਗੱਲ ਹੁੰਦੀ ਹੈ ਜਿਹੜੀ ਨਾ ਸਿੱਖਿਆਦਾਇਕ, ਉਹ ਸਮਝਾਉਂਦਾ ਬੱਚੇ ਨੂੰ। ਕਹਿੰਦਾ, ਪੁੱਤਰ, ਜਿਹੜਾ ਬਾਹਰ ਆਪਾਂ ਦਰਖਤ ਲਾਇਆ ਸੀਗਾ ਨਾ, ਉਹਦੇ ਤੇ ਬੜੀਆਂ ਮੁਸੀਬਤਾਂ ਪਈਆਂ ਤੇ ਉਹਨੇ ਸਾਰੀਆਂ ਮੁਸੀਬਤਾਂ ਨੂੰ ਸਿਰ ਮੱਥੇ ਝੱਲਿਆ, ਖਿੜੇ ਮੱਥੇ ਪ੍ਰਵਾਨ ਕੀਤਾ। ਉਹਨੇ ਮੀਂਹ ਵੀ ਦੇਖੇ, ਉਹਨੇ ਹਨੇਰੀਆਂ ਵੀ ਦੇਖੀਆਂ, ਜੇ ਕਿਤੇ ਪਿੰਡ ਦੇ ਵਿੱਚ ਜ਼ਿਆਦਾ ਪਾਣੀ ਆਇਆ, ਉਹਨੇ ਉਹ ਵੀ ਝੱਲਿਆ, ਜ਼ਿਆਦਾ ਧੁੱਪ ਵੀ ਝੱਲੀ ਤੇ ਜ਼ਿਆਦਾ ਠੰਡ ਵੀ ਝੱਲੀ। ਉਹਨੇ ਇਹ ਸਾਰੀਆਂ ਮੁਸੀਬਤਾਂ ਆਪਦੇ ਪਿੰਡੇ ਦੇ ਉੱਤੇ ਸਹੀਆਂ ਤੇ ਹੁਣ ਉਹ ਇੰਨਾ ਕੁ ਜ਼ਿਆਦਾ ਮਜ਼ਬੂਤ ਹੋ ਗਿਆ ਕਿ ਜਿੱਡੀ ਵੱਡੀ ਮਰਜ਼ੀ ਮੁਸੀਬਤ ਆਵੇ, ਉਹ ਉਹਨੂੰ ਹੱਸ ਕੇ ਸਵੀਕਾਰ ਕਰ ਲੈਂਦਾ ਹੈ। ਇਸੇ ਕਰਕੇ ਉਹ ਐਡਾ ਵੱਡਾ ਦਰਖਤ ਬਣ ਗਿਆ। ਤੇ ਪੁੱਤਰ, ਜੇਕਰ ਤੂੰ ਅੰਦਰਲੇ ਕੰਫਰਟ ਜ਼ੋਨ ਦੇ ਵਿੱਚ ਰਹੇਂਗਾ, ਜਿਵੇਂ ਅੰਦਰਲਾ ਦਰਖਤ ਹੈ, ਉਸੇ ਤਰ੍ਹਾਂ ਕੰਫਰਟ ਜ਼ੋਨ ਦੇ ਵਿੱਚ ਰਹੇਂਗਾ ਤਾਂ ਜ਼ਿਆਦਾ ਗਰੋ ਨਹੀਂ ਕਰ ਸਕੇਂਗਾ। ਤੇ ਜੇ ਤੂੰ ਗਰੋ ਕਰਨਾ ਚਾਹੁੰਦਾ ਹੈ, ਤਾਂ ਤੈਨੂੰ ਇਸ ਦਰਖਤ ਵਾਂਗੂ ਮੁਸੀਬਤਾਂ ਦੇ ਨਾਲ ਮੱਥਾ ਲਾਉਣਾ ਆਉਣਾ ਚਾਹੀਦਾ ਹੈ। ਤੇ ਦੋਸਤੋ, ਇਸੇ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਆਪਾਂ ਨੂੰ ਆਪਦੇ ਕੰਫਰਟ ਜ਼ੋਨ ਦੇ ਵਿੱਚ ਨਹੀਂ ਰਹਿਣਾ ਚਾਹੀਦਾ ਗਾ। ਆਪਾਂ ਨੂੰ ਅੱਗੇ ਵਧਣ ਲਈ ਨਵੇਂ-ਨਵੇਂ ਰਾਹ ਪਰਖਣੇ ਚਾਹੀਦੇ, ਨਵੇਂ-ਨਵੇਂ ਰਾਹਾਂ ਤੇ ਤੁਰਨਾ ਚਾਹੀਦਾ ਹੈ। ਤੇ ਇਸੇ ਤਰੀਕੇ ਦੇ ਨਾਲ ਮੁਸੀਬਤਾਂ ਦੇ ਨਾਲ ਜੂਝਦੇ ਹੋਏ ਅਸੀਂ ਕਾਮਯਾਬੀ ਦੀ ਮੰਜ਼ਿਲ ਨੂੰ ਪ੍ਰਾਪਤ ਕਰ ਸਕਦੇ ਹਾਂ। ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ। ਧੰਨਵਾਦ।